ਹਾਂਜੀ ਦੋਸਤੋ, ਇਸ ਟਾਈਮ ਅਸੀਂ ਨਾ ਦੁਬਈ ਫਰੇਮ ਦੇ ਉੱਤੇ ਖੜੇ ਹਾਂ। ਤੁਸੀਂ ਦੇਖ ਸਕਦੇ ਆ ਦੁਬਈ ਫਰੇਮ ਜਿਹੜਾ ਇਸ ਤਰ੍ਹਾਂ ਬਣਿਆ ਹੋਇਆ ਹੈ। ਇੱਕ ਪਾਸੇ ਪੁਰਾਣਾ ਜਿਹੜਾ OLD DUBAI ਹੈ ਉਹ ਦਿਖਦਾ ਹੈ, ਦੂਜੇ ਪਾਸੇ ਜਿਹੜਾ NEW DUBAI ਹੈ ਉਹ ਦਿਖਦਾ ਹੈ। ਤੁਸੀਂ ਆਹ ਦੇਖ ਸਕਦੇ ਹੋ, ਇਹ ਸਾਰਾ OLD DUBAI ਹੈ। ਮਤਲਬ ਕਿ ਇਹ ਵੀ ਇੱਕ ਇੰਜੀਨੀਅਰਿੰਗ ਦੀ ਕਮਾਲ ਹੈ, ਇੱਕ ਜਿਹੜਾ ਆਰਕੀਟੈਕਟ ਹੈ ਜਿਹੜਾ, ਉਹਦੀ ਇਹ ਚੀਜ਼ ਬੜੀ ਕਾਬਲੇ ਤਾਰੀਫ ਹੈ ਕਿ ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਸਾਰੇ ਮਕਾਨ ਬਣੇ ਹੋਏ ਹੈ। ਕੋਈ ਵੀ ਉੱਚੀ ਬਿਲਡਿੰਗ ਤੁਹਾਨੂੰ ਐਡੀ ਉੱਚੀ ਨਹੀਂ ਦਿਖੂਗੀ। ਤੁਸੀਂ ਦੇਖ ਸਕਦੇ ਹੋ ਨੀਚੇ ਰੋਡ ਜਾ ਰਹੀ ਹੈ। ਹੁਣ ਮੈਂ ਤੁਹਾਨੂੰ ਦੂਸਰੇ ਪਾਸੇ ਦਿਖਾਉਂਦਾ ਜਿਹੜਾ ਕਿ ਜਿੱਧਰਲੇ ਪਾਸੇ NEW DUBAI ਹੈ। ਤੁਸੀਂ ਦੇਖ ਸਕਦੇ ਹੋ ਜ਼ਮੀਨ ਆਸਮਾਨ ਦਾ ਫਰਕ ਹੈ। ਦੇਖੋ ਇੱਧਰਲੇ ਪਾਸੇ ਸਾਰੀਆਂ ਨਵੀਆਂ ਬਿਲਡਿੰਗਾਂ ਔਰ ਉਧਰਲੇ ਪਾਸੇ ਜੇ ਦੇਖਿਆ ਜਾਵੇ ਥੋੜ੍ਹੀਆਂ ਪੁਰਾਣੀਆਂ ਬਿਲਡਿੰਗਾਂ, ਇੱਧਰਲੇ ਪਾਸੇ ਨਵੀਆਂ ਬਿਲਡਿੰਗਾਂ ਔਰ ਉੱਚੀਆਂ ਉੱਚੀਆਂ ਬਿਲਡਿੰਗਾਂ। ਆਹ ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਸਾਰੀਆਂ ਮਤਲਬ ਨਵੀਂ ਬਿਲਡਿੰਗਾਂ ਬਣੀਆਂ ਹੋਈਆਂ, ਉੱਚੀਆਂ ਬਣੀਆਂ ਹੋਈਆਂ ਔਰ ਬੁਰਜ ਖਲੀਫਾ ਵੀ ਇੱਧਰਲੇ ਪਾਸੇ ਹੈ, ਉਹ ਦੂਰ ਤੱਕ ਤੁਸੀਂ ਦੇਖ ਸਕਦੇ ਹੋ। Thank you ਦੋਸਤੋ। ਇਹੀ ਫਰਕ ਹੈ ਜਿਹੜਾ ਆਪਾਂ ਦੁਬਈ ਫਰੇਮ ਦੇ ਉੱਤੇ ਚੜ੍ਹ ਕੇ ਆਪਾਂ ਦੇਖਦੇ ਹਾਂ, ਇੱਕ ਪਾਸੇ ਪੁਰਾਣਾ ਦੁਬਈ ਹੈ, ਇੱਕ ਪਾਸੇ ਨਵਾਂ ਦੁਬਈ ਹੈ। Thank you.